ਸ਼ੋਅ ਵਿੱਚ ਸਤਨਾਮ ਸਿੰਘ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇੱਕ ਐਸੇ ਮੁੱਦੇ ਦੇ ਉੱਤੇ ਵਿਚਾਰ ਕਰਾਂਗੇ, ਜਿਸ ਮੁੱਦੇ ਦੇ ਨਾਲ ਪੰਜਾਬ ਤੋਂ ਆਏ ਸਿੱਖ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਨਾਲ ਕੁਝ ਐਕਸੀਡੈਂਟ ਹੋਇਆ ਫਲੋਰੀਡਾ ਦੇ ਵਿੱਚ, ਔਰ ਜਿਹਦੇ ਵਿੱਚ ਤਿੰਨ ਮੌਤਾਂ ਜਿਹੜੀਆਂ ਉਸ ਐਕਸੀਡੈਂਟ ਦੇ ਵਿੱਚ ਹੋਈਆਂ। ਔਰ ਇਸ ਐਕਸੀਡੈਂਟ ਹੋਣ ਦੀ ਦੇਰ ਹੀ ਸੀ ਕਿ ਪਤਾ ਨਹੀਂ ਉਹ ਕਿਹੜੇ ਸੰਚਾਰ ਦੇ ਸਾਧਨ ਆ, ਇਸ ਐਕਸੀਡੈਂਟ ਦੀ ਖਬਰ ਜਿਹੜੀ ਆ ਉਹ ਜੰਗਲ ਦੀ ਅੱਗ ਵਾਂਗ ਅਮਰੀਕਾ ਦੇ ਕੋਨੇ-ਕੋਨੇ ਵਿੱਚ ਫੈਲ ਗਈ। ਔਰ ਹਰ ਰੋਜ਼ ਭਾਵੇਂ ਅਮਰੀਕਾ ਦੇ ਅੰਦਰ ਜਾਂ ਕੈਨੇਡਾ ਵਰਗੇ ਦੇਸ਼ ਦੇ ਅੰਦਰ ਕੋਈ ਨਾ ਕੋਈ ਐਸਾ ਗੰਭੀਰ ਐਕਸੀਡੈਂਟ ਹੁੰਦਾ ਰਹਿੰਦਾ ਆ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਾਨ ਚਲੇ ਜਾਂਦੀ ਹੈ। ਲੇਕਿਨ ਇਹੋ ਜਿਹੇ ਐਕਸੀਡੈਂਟਾਂ ਦਾ ਵੇਰਵਾ ਜਾਂ ਪ੍ਰਚਾਰ ਉਸ ਹੱਦ ਤੱਕ ਨਹੀਂ ਪਹੁੰਚਦਾ ਜਿੰਨਾ ਪ੍ਰਚਾਰ ਸਰਦਾਰ ਹਰਜਿੰਦਰ ਸਿੰਘ ਦੇ ਵੱਲੋਂ ਟੈਕਸੀ ਐਕਸੀਡੈਂਟ ਕਰਨ ਦੇ ਕਾਰਨ ਹੋਇਆ ਹੈ। ਪਤਾ ਨਹੀਂ ਇਹਦੇ ਵਿੱਚ ਕੀ ਕਾਰਨ ਸਨ ਕਿ ਅਮਰੀਕਾ ਦੇ ਵਿੱਚ ਹੀ ਨਹੀਂ, ਲੇਕਿਨ ਦੁਨੀਆ ਭਰ ਦੇ ਵਿੱਚ ਇਸ ਐਕਸੀਡੈਂਟ ਦੀ ਖਬਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ। ਹਰ ਇੱਕ ਆਦਮੀ ਦੇ, ਔਰਤ ਦੇ ਮੂੰਹ ਦੇ ਉੱਤੇ ਇਸ ਐਕਸੀਡੈਂਟ ਸੰਬੰਧੀ ਚਰਚਾ ਸੀ, ਭਾਵੇਂ ਉਹ ਲੋਕ ਪੰਜਾਬ ਦੇ ਹੋਣ, ਪੰਜਾਬ ਤੋਂ ਬਾਹਰ ਦੇ ਕਿਸੇ ਸਟੇਟ ਦੇ ਹੋਣ ਜਾਂ ਦੁਨੀਆ ਦੇ ਕਿਸੇ ਵੱਖ-ਵੱਖ ਹਿੱਸੇ ਦੇ ਹੋਣ, ਲੇਕਿਨ ਇਸ ਐਕਸੀਡੈਂਟ ਨੇ ਦੁਨੀਆ ਭਰ ਦੇ ਲੋਕਾਂ ਵਿੱਚ ਜਿੱਥੇ ਬਹੁਤ ਅਫਸੋਸ ਪ੍ਰਗਟ ਕੀਤਾ, ਉੱਥੇ ਇਸ ਐਕਸੀਡੈਂਟ ਨੇ ਸਮੁੱਚੇ ਦੁਨੀਆ ਦੇ ਲੋਕਾਂ ਨੂੰ ਇੱਕ ਵਾਰ ਫੇਰ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਕੀ ਇਹੋ ਜਿਹੇ ਐਕਸੀਡੈਂਟ ਜੇਕਰ ਇੱਕ ਸਪੈਸ਼ਲ ਕਿਸੇ ਕਮਿਊਨਿਟੀ ਦੇ ਬੰਦੇ ਵੱਲੋਂ ਕੀਤੇ ਜਾਂਦੇ ਆ, ਕੀ ਉਸ ਐਕਸੀਡੈਂਟ ਨੂੰ ਵੱਖਰੇ ਤੌਰ ਦੇ ਉੱਤੇ ਜਾਂ ਦੂਸਰੀਆਂ ਦੁਰਘਟਨਾਵਾਂ ਨਾਲੋਂ ਵੱਖਰੇ ਤੌਰ ਤੇ ਪ੍ਰਚਾਰਿਆ ਜਾਣਾ ਚਾਹੀਦਾ ਆ, ਜਾਂ ਇੱਕ ਆਮ ਐਕਸੀਡੈਂਟ ਜਿਸ ਤਰ੍ਹਾਂ ਦੁਨੀਆ ਦੇ ਵਿੱਚ ਹੁੰਦੇ ਆ ਜਾਂ ਉਸੇ ਤਰ੍ਹਾਂ ਹੀ ਪ੍ਰਚਾਰਿਆ ਜਾਣਾ ਚਾਹੀਦਾ ਹੈ, ਤਾਂ ਕਿ ਲੋਕ ਜਿਹੜੇ ਆ, ਇਸ ਐਕਸੀਡੈਂਟ ਨੂੰ ਇਸ ਕਰਕੇ ਵੀ ਸਭ ਤੋਂ ਜ਼ਿਆਦਾ ਪ੍ਰਚਾਰਿਆ ਗਿਆ ਕਿਉਂਕਿ ਅਸੀਂ ਸਮਝਦੇ ਹਾਂ ਕਿ ਉਹ ਹਰਜਿੰਦਰ ਸਿੰਘ ਨਾਮ ਦਾ ਟਰੱਕ ਡਰਾਈਵਰ ਇੱਕ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ ਤੇ ਸਾਨੂੰ ਇਸ ਗੱਲ ਦੀ ਅਜੇ ਤੱਕ ਪਤਾ ਨਹੀਂ ਲੱਗ ਸਕੀ ਕਿ ਇਸ ਨਾਲੋਂ ਵੀ ਭਿਆਨਕ ਐਕਸੀਡੈਂਟ ਹੁੰਦੇ ਆ ਜਿਨ੍ਹਾਂ ਦੇ ਡਰਾਈਵਰ ਨਾਨ ਸਿੱਖ ਹੁੰਦੇ ਆ, ਔਰ ਲੇਕਿਨ ਉਹਨਾਂ ਦੀਆਂ ਖਬਰਾਂ ਜਿਹੜੀਆਂ ਕੋਈ ਮੀਡੀਆ ਦੇ ਵਿੱਚ ਛੋਟੀ ਮੋਟੀ ਖਬਰ ਆਉਣ ਤੋਂ ਇਲਾਵਾ ਉਹਨਾਂ ਦਾ ਜ਼ਿਆਦਾ ਜਿਹੜਾ ਉਹ ਪ੍ਰਚਾਰ ਨਹੀਂ ਹੁੰਦਾ। ਲੇਕਿਨ ਇਸ ਗੱਲ ਨੂੰ ਸਾਡੀ ਕਮਿਊਨਿਟੀ ਦੀ ਲੀਡਰਸ਼ਿਪ ਨੂੰ ਔਰ ਸਾਡੀ ਕਮਿਊਨਿਟੀ ਦੇ ਮੈਂਬਰਾਂ ਨੂੰ ਵੀ ਇਸ ਗੱਲ ਲਈ ਸੋਚਣ ਤੇ ਮਜਬੂਰ ਕੀਤਾ ਹੈ। ਔਰ ਇੱਕ ਗੱਲ ਮੈਂ ਹੋਰ ਵੀ ਕਹਾਂਗਾ ਇਸ ਐਕਸੀਡੈਂਟ ਦੇ ਬਾਰੇ, ਇਸ ਐਕਸੀਡੈਂਟ ਦਾ ਪ੍ਰਚਾਰ ਸਾਡੇ ਆਪਣੇ ਲੋਕਾਂ ਨੇ ਵੀ ਬਹੁਤ ਜ਼ਿਆਦਾ ਕੀਤਾ ਹੈ। ਉਹਨਾਂ ਦੀ ਭਾਵਨਾ ਦੇ ਉੱਤੇ ਭਾਵੇਂ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ, ਲੇਕਿਨ ਜਦੋਂ ਆਪਣੀ ਕਮਿਊਨਿਟੀ ਦਾ ਕੋਈ ਮੈਂਬਰ ਇਹੋ ਜਿਹੀ ਦੁਰਘਟਨਾ ਦਾ ਸ਼ਿਕਾਰ ਹੋਇਆ ਹੋਵੇ ਤਾਂ ਕੁਦਰਤੀ ਗੱਲ ਹੈ, ਉਹਦੇ ਨਾਲ ਹਮਦਰਦੀ ਹਰ ਇੱਕ ਬੰਦਾ ਜਿਹੜਾ ਉਹ ਪ੍ਰਗਟ ਕਰਦਾ ਹੈ। ਲੇਕਿਨ ਇਹਦੇ ਨਾਲ ਕਈ ਕੁਝ ਕਾਨੂੰਨੀ ਪੱਖ ਵੀ ਜਿਹੜੇ ਸਾਹਮਣੇ ਆਏ ਹਨ ਔਰ ਉਹ ਜਿਨ੍ਹਾਂ ਗੱਲਾਂ ਦਾ ਫਾਇਦਾ ਜਾਂ ਰਾਹਤ ਉਹਨੂੰ ਮਿਲ ਸਕਣੀ ਸੀ, ਸ਼ਾਇਦ ਇੰਨਾ ਪ੍ਰਚਾਰ ਹੋਣ ਦੇ ਨਾਲ ਉਸ ਹਰਜਿੰਦਰ ਸਿੰਘ ਟਰੱਕ ਡਰਾਈਵਰ ਨੂੰ ਉਹਨਾਂ ਗੱਲਾਂ ਦਾ ਫਾਇਦਾ ਨਹੀਂ ਹੋ ਸਕਿਆ ਜਾਂ ਨਹੀਂ ਹੋ ਸਕਦਾ, ਜਿਸ ਕਾਰਨ ਉਹਦੀ ਜਿਹੜੀ ਸਜ਼ਾ ਆ ਉਹ 45 ਸਾਲ ਦੀ ਕਰ ਦਿੱਤੀ ਗਈ ਆ ਮਾਨਯੋਗ ਜੱਜ ਵੱਲੋਂ ਜਾਂ ਮਾਨਯੋਗ ਕੋਰਟ ਵੱਲੋਂ। ਸੋ ਅਜੇ ਦੇਖਣਾ ਇਹ ਆ, ਸਮਾਜ ਸੇਵੀ ਜਥੇਬੰਦੀਆਂ, ਹਿਊਮਨ ਰਾਈਟਸ ਦੀਆਂ ਜਥੇਬੰਦੀਆਂ ਔਰ ਵਕੀਲ ਭਾਈਚਾਰੇ ਦੇ ਲੋਕ ਅਜੇ ਇਸ ਬਾਰੇ ਡੂੰਘੀ ਸੋਚ ਵਿਚਾਰ ਕਰ ਰਹੇ ਆ ਕਿ ਇਸ ਕੇਸ ਨੂੰ ਕਿਸ ਤਰ੍ਹਾਂ ਲੜਿਆ ਜਾਵੇ ਤਾਂ ਕਿਸ ਤਰ੍ਹਾਂ ਅਦਾਲਤ, ਕੋਰਟ ਦੇ ਅੱਗੇ ਪੇਸ਼ ਕੀਤਾ ਜਾਵੇ। ਸੋ ਉਮੀਦ ਹੈ ਕਿ ਸਾਡੇ ਜਿਹੜੇ ਲੋਕ ਇਸ ਕੇਸ ਦੇ ਵਿੱਚ ਹਰਜਿੰਦਰ ਸਿੰਘ ਨੂੰ ਰਾਹਤ ਦਿਵਾਉਣ ਦੇ ਲਈ ਆਪਣਾ ਕੰਮ ਕਰ ਰਹੇ ਆ, ਉਹ ਜਿੱਥੇ ਉਹ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਆਪੋ ਆਪਣਾ ਸਮਾਂ ਕੱਢ ਕੇ, ਆਪੋ ਆਪਣੀ ਆਰਥਿਕਤਾ ਦਾ ਨੁਕਸਾਨ ਕਰਕੇ ਇਸ ਮਹੱਤਵਪੂਰਨ ਵਿਸ਼ੇ ਵੱਲ ਆਪਣਾ ਧਿਆਨ ਦਿੱਤਾ ਆ, ਉੱਥੇ ਪੰਜਾਬੀ ਔਰ ਖਾਸ ਤੌਰ ਤੇ ਸਿੱਖ ਭਾਈਚਾਰਾ ਵੀ ਉਹਨਾਂ ਲੋਕਾਂ ਦਾ ਬਹੁਤ ਧੰਨਵਾਦੀ ਆ ਜਿਹੜੇ ਲੋਕ ਇਸ ਹਰਜਿੰਦਰ ਸਿੰਘ ਨਾਂ ਦੇ ਟਰੱਕ ਡਰਾਈਵਰ ਨੂੰ ਕੁਝ ਰਾਹਤ ਪਹੁੰਚਾਉਣ ਦੇ ਲਈ ਕਾਨੂੰਨੀ ਤੌਰ ਦੇ ਉੱਤੇ ਆਪਣਾ ਜਿਹੜਾ ਸਮਾਂ ਆ ਉਹ ਲਗਾ ਰਹੇ। ਹੁਣ ਜੇਕਰ ਆਪਾਂ ਇਸ ਐਕਸੀਡੈਂਟ ਦੀ ਗੱਲ ਛੱਡ ਦਈਏ ਤਾਂ ਇਹ ਗੱਲ ਚਿੱਟੇ ਦਿਨ ਵਾਂਗ ਮੈਨੂੰ ਸਾਫ਼ ਦਿਖਾਈ ਦਿੰਦੀ ਆ ਕਿ ਨਾਰਥ ਅਮਰੀਕਾ ਦੇ ਵਿੱਚ ਜਿਹੜਾ ਟਰੱਕਿੰਗ ਦਾ ਬਿਜ਼ਨਸ ਆ, ਉਹਦੇ ਉੱਤੇ ਕਬਜ਼ਾ ਸਿੱਖ ਭਾਈਚਾਰੇ ਦੇ ਲੋਕਾਂ ਦਾ ਆ। ਉਹ ਚਾਹੇ ਬਿਜ਼ਨਸ ਦਾ ਗੱਲ ਹੋਵੇ, ਟਰੱਕ ਬਿਜ਼ਨਸ ਦੀ ਗੱਲ ਹੋਵੇ, ਚਾਹੇ ਉਹਦੇ ਆਪਰੇਸ਼ਨ ਦੀ ਗੱਲ ਹੋਵੇ, ਉਹਦੇ ਉੱਤੇ ਕਬਜ਼ਾ ਜਾਂ ਉਹਦੀ ਜਿਹੜੀ ਮੋਨੋਪੋਲੀ ਆ, ਉਹ ਸਿੱਖ ਭਾਈਚਾਰੇ ਦੇ ਲੋਕਾਂ ਕੋਲ ਹੈ। ਔਰ ਇਸ ਵੇਲੇ ਇੱਕ ਏਜੰਸੀ ਆ ਜਿਹੜੀ ਫਰਾਈਟ ਵੇਵਸ ਦੇ ਨਾਮ ਨਾਲ ਜਾਣੀ ਜਾਂਦੀ ਆ, ਉਹਦੇ ਵੱਲੋਂ ਜਿਹੜੇ ਅੰਕੜੇ ਰਿਲੀਜ਼ ਕੀਤੇ ਗਏ ਆ, ਉਹਨਾਂ ਦੇ ਅਨੁਸਾਰ 30,000 ਜਿਹੜੇ ਆ ਅਮਰੀਕਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਜਿਹੜੇ ਆ ਉਹ ਕੰਮ ਕਰਦੇ ਪਏ ਆ। ਔਰ ਉਹਨਾਂ ਦੇ ਕੁੱਲ ਜਿਹੜੇ ਸਿੱਖ ਆ, ਉਹਨਾਂ ਦੇ ਹਿਸਾਬ ਦੇ ਨਾਲ 1,50,000 ਸਿੱਖ ਜਿਹੜੇ ਆ ਇੱਥੇ ਰਹਿੰਦੇ ਆ, ਔਰ ਜਿਨ੍ਹਾਂ ਵਿੱਚੋਂ ਲਗਭਗ 30,000 ਪੰਜਾਬੀ ਜਿਹੜੇ ਆ ਉਹ ਟਰੱਕ ਡਰਾਈਵਰ ਆ। ਔਰ ਇਹ ਜਿਹੜਾ ਟਰੱਕਿੰਗ ਦਾ ਲੋਕ ਬਿਜ਼ਨਸ ਕਰਦੇ ਆ, ਉਸ ਬਿਜ਼ਨਸ ਦਾ 20 ਤੋਂ ਲੈ ਕੇ 30% ਹਿੱਸਾ ਜਿਹੜਾ ਉਹ ਸਿੱਖਾਂ ਦੇ ਹਿੱਸੇ ਆਇਆ ਆ। ਇਸ ਕਰਕੇ ਜੇ ਇਹ ਕਹਿ ਲਿਆ ਜਾਵੇ ਕਿ ਸਿੱਖ ਜਿਹੜੇ ਆ ਉਹ ਟਰੱਕਿੰਗ ਦੀ ਬਿਜ਼ਨਸ ਦੇ ਵਿੱਚ ਆਪਣੀ ਮੋਨੋਪੋਲੀ ਰੱਖਦੇ ਆ ਜਾਂ ਆਪਣੀ ਧਾਕ ਜਮਾ ਕੇ ਰੱਖਦੇ ਆ, ਤਾਂ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ। ਸੋ ਅਮਰੀਕਾ ਟਰੱਕਿੰਗ ਦਾ ਉਦਯੋਗ ਇੰਨਾ ਵਿਸ਼ਾਲ ਹੈ ਕਿ ਇਹਦੇ ਵਿੱਚ ਬਿਜ਼ਨਸ ਕਰਨ ਵਾਲੇ ਲੋਕਾਂ ਦਾ ਫਿਊਚਰ ਵੀ ਬਹੁਤ ਵਧੀਆ ਹੈ, ਔਰ ਆਪਰੇਸ਼ਨ ਦੇ ਵਿੱਚ ਜਿਹੜੇ ਲੋਕ ਲੱਗੇ ਹੋਏ ਹਨ, ਜਿਨ੍ਹਾਂ ਵਿੱਚ ਟਰੱਕ ਡਰਾਈਵਰ ਵੀ ਹਨ, ਉਹਨਾਂ ਦਾ ਭਵਿੱਖ ਵੀ ਬਹੁਤ ਵਧੀਆ ਜਿਹੜਾ ਉਹ ਗਿਣਿਆ ਜਾਂਦਾ ਹੈ। ਔਰ ਇੱਥੋਂ ਤੱਕ ਕਿ ਸਿੱਖ ਭਾਈਚਾਰੇ ਦੇ ਲੋਕਾਂ ਨੇ ਜਿੱਥੇ ਜਿੱਥੇ ਵੀ ਟਰੱਕਾਂ ਦੀ ਆਮਦ ਜਾਂ ਰੋਡ ਤੇ ਚੱਲਦੇ ਹੋਏ ਦਿਖਾਈ ਦਿੰਦੇ ਹਨ, ਕੁਝ ਫਾਸਲੇ ਦੇ ਉੱਤੇ ਉਹਨਾਂ ਨੇ ਆਪੋ ਆਪਣੇ ਗੈਸ ਸਟੇਸ਼ਨ ਵੀ ਬਣਾਏ ਹੋਏ ਹਨ, ਔਰ ਗੈਸ ਸਟੇਸ਼ਨ ਨਹੀਂ, ਟੋਲ ਪਲਾਜ਼ੇ ਵੀ ਬਣਾਏ ਹੋਏ ਹਨ, ਜਿੱਥੇ ਟਰੱਕ ਜਾ ਕੇ ਖੜ੍ਹੇ ਹੁੰਦੇ ਆ, ਉੱਥੇ ਥੋੜ੍ਹਾ ਬਹੁਤ ਆਰਾਮ ਵੀ ਕਰਦੇ ਆ ਔਰ ਖਾਣਾ ਪੀਣਾ ਵੀ ਉੱਥੋਂ ਛਕਦੇ ਆ। ਮੇਰਾ ਕਹਿਣ ਦਾ ਮਤਲਬ ਇਹ ਆ, ਇੱਕ ਪੁਆਇੰਟ ਤੋਂ ਲੈ ਕੇ ਅਖੀਰ ਤੱਕ ਦੇ ਪੁਆਇੰਟ ਤੱਕ ਜਿੰਨਾ ਵੀ ਟਰੱਕਿੰਗ ਦਾ ਬਿਜ਼ਨਸ ਹੈ, ਉਹਦੇ ਉੱਤੇ ਸਿੱਖ ਭਾਈਚਾਰੇ ਦੇ ਲੋਕਾਂ ਦੀ ਮੋਨੋਪੋਲੀ ਆ। ਔਰ ਇਹਦੇ ਵਿੱਚ ਇੰਨੀ ਮੋਨੋਪੋਲੀ ਹੋਣ ਦੇ ਕਾਰਨ ਜਿਹੜੇ ਇੱਥੇ ਪੰਜਾਬੀ ਭਾਈਚਾਰੇ ਦੇ ਡਰਾਈਵਰ ਆਉਂਦੇ ਆ ਕੰਮ ਕਰਨ ਦੇ ਲਈ, ਉਹਨਾਂ ਨੂੰ ਅਕਸਰ ਅੰਗਰੇਜ਼ੀ ਦੀ ਬੋਲ ਚਾਲ ਕਰਨ ਵਿੱਚ ਬਹੁਤ ਦਿੱਕਤ ਹੈ, ਕਿਉਂਕਿ ਜ਼ਿਆਦਾ ਪਰਸੈਂਟ ਜਿਹੜੀ ਆ ਉਹਨਾਂ ਟਰੱਕ ਡਰਾਈਵਰਾਂ ਦੀ ਹੁੰਦੀ ਆ ਜਿਨ੍ਹਾਂ ਨੂੰ ਅੰਗਰੇਜ਼ੀ ਦਾ ਬਹੁਤ ਜ਼ਿਆਦਾ ਗਿਆਨ ਨਹੀਂ ਜਾਂ ਘੱਟ ਗਿਆਨ ਹੈ ਜਾਂ ਉਹ ਅਜੇ ਸਿੱਖਣ ਦਾ ਯਤਨ ਕਰ ਰਹੇ ਆ। ਔਰ ਅਮਰੀਕਾ ਦੇ ਵਿੱਚ ਤਾਜ਼ਾ ਬਣੇ ਕਾਨੂੰਨ ਅਨੁਸਾਰ ਹਰ ਇੱਕ ਟਰੱਕ ਡਰਾਈਵਰ ਨੂੰ ਅੰਗਰੇਜ਼ੀ ਲਿਖਣੀ ਤੇ ਬੋਲਣੀ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਔਰ ਜੇ ਕੋਈ ਟਰੱਕ ਡਰਾਈਵਰ ਅੰਗਰੇਜ਼ੀ ਬੋਲਣ ਜਾਂ ਲਿਖਣ ਦੇ ਕੰਮ ਵਿੱਚ ਜ਼ਿਆਦਾ ਮਹਾਰਤ ਨਹੀਂ ਰੱਖਦਾ, ਤਾਂ ਉਹਨੂੰ ਟਰੱਕ ਦੇ ਆਪਰੇਸ਼ਨ ਵਿੱਚ ਜਾਂ ਟਰੱਕ ਡਰਾਈਵਰ ਦੇ ਤੌਰ ਤੇ ਕੰਮ ਕਰਨ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ ਔਰ ਇੱਥੋਂ ਤੱਕ ਕਿ ਉਹਨਾਂ ਨੂੰ ਟਰੱਕ ਡਰਾਈਵਰ ਵਜੋਂ ਪ੍ਰਵਾਨ ਵੀ ਨਹੀਂ ਕੀਤਾ ਜਾ ਸਕਦਾ। ਸੋ ਇਹ ਗੱਲਾਂ ਜਿਹੜੀਆਂ ਟਰੱਕ ਭਾਈਚਾਰੇ ਦੇ, ਟਰੱਕਾਂ ਦੇ ਬਿਜ਼ਨਸ ਵਿੱਚ ਲੱਗੇ ਹੋਏ ਸਾਡੇ ਸਿੱਖ ਭਾਈਚਾਰੇ ਦੇ ਸਾਹਮਣੇ ਆ ਰਹੀਆਂ ਆ, ਇਹਨਾਂ ਦਾ ਹੱਲ ਲੱਭਣ ਲਈ ਅਜੇ ਤੱਕ ਕੋਈ ਯਤਨ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਅੰਗਰੇਜ਼ੀ ਭਾਸ਼ਾ ਦੀ ਗੱਲ ਹੈ, ਉਹ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਉਹਨਾਂ ਦੇ ਰਾਜਕਾਲ ਸਮੇਂ ਉਹਨਾਂ ਵੱਲੋਂ ਜਾਰੀ ਕੀਤੇ ਗਏ ਇੱਕ ਐਗਜ਼ੀਕਿਊਟਿਵ ਆਰਡਰ ਦੇ ਰਾਹੀਂ ਇਹ ਕਿਹਾ ਗਿਆ ਸੀ ਕਿ ਜਿਹੜੇ ਵੀ ਟਰੱਕ ਡਰਾਈਵਰ ਰੋਡ ਦੇ ਉੱਤੇ ਚੱਲਦੇ ਆ, ਉਹਨਾਂ ਨੂੰ ਅੰਗਰੇਜ਼ੀ ਬੋਲਣੀ ਤੇ ਲਿਖਣੀ ਚੰਗੀ ਤਰੀਕੇ ਦੇ ਨਾਲ ਉਹ ਆਉਣੀ ਚਾਹੀਦੀ ਆ। ਹੁਣ ਇਹਦਾ ਨੁਕਸਾਨ ਜਿਹੜਾ ਉਹ ਵੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਵੀ ਆ। ਔਰ ਜਿਸ ਤਰ੍ਹਾਂ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਸਿੱਖ ਡਰਾਈਵਰਾਂ ਸੰਬੰਧੀ ਇੱਕ ਨਫ਼ਰਤ ਫੈਲਾਉਣ ਦਾ ਕੁਝ ਲੋਕਾਂ ਵੱਲੋਂ ਜਾਂ ਸੰਸਥਾਵਾਂ ਵੱਲੋਂ ਯਤਨ ਹੋ ਰਿਹਾ ਆ, ਇਹ ਉਹਨਾਂ ਦਾ ਸਭ ਤੋਂ ਇੱਕ ਦੁਖਦਾਈ ਹਿੱਸਾ ਆ, ਕਿਉਂਕਿ ਸਿੱਖਾਂ ਨੇ 9/11 ਤੋਂ ਬਾਅਦ ਆਪਣੀਆਂ ਬਹੁਤ ਸਾਰੀਆਂ ਜਾਨਾਂ ਕੁਰਬਾਨ ਕੀਤੀਆਂ ਸਨ ਔਰ ਅਜੇ ਤੱਕ ਵੀ ਉਸ 9/11 ਦੇ ਕਰਕੇ ਸਿੱਖ ਭਾਈਚਾਰੇ ਦੇ ਕਾਰੋਬਾਰਾਂ ਦਾ, ਉਹਨਾਂ ਦੀ ਜਾਨ ਮਾਲ ਦਾ ਲਗਾਤਾਰ ਨੁਕਸਾਨ ਹੋ ਰਿਹਾ ਹੈ ਔਰ ਜਿਸ ਦੀ ਭਰਪਾਈ ਸ਼ਾਇਦ ਹੀ ਕਦੇ ਹੋ ਸਕਦੀ ਹੋਵੇ। ਸੋ ਇਸ ਐਕਸੀਡੈਂਟ ਤੋਂ ਬਾਅਦ ਜਿੰਨਾ ਨੁਕਸਾਨ ਸਾਡੇ ਡਰਾਈਵਰ ਸਾਹਿਬਾਨ ਦਾ ਹੋਏਗਾ, ਉਸ ਦੀ ਭਰਪਾਈ ਜਿਹੜੀ ਆ ਬਿਲਕੁਲ ਨਹੀਂ ਕੀਤੀ ਜਾ ਸਕਦੀ। ਔਰ ਇੱਥੋਂ ਤੱਕ ਕਿ ਜਿਹੜੇ ਨਵੇਂ ਹੁਕਮ ਅਮਰੀਕਾ ਸਰਕਾਰ ਵੱਲੋਂ ਜਾਰੀ ਕੀਤੇ ਗਏ ਆ, ਉਹਨਾਂ ਅਨੁਸਾਰ ਕਿਸੇ ਵੀ ਟਰੱਕ ਡਰਾਈਵਰ ਜਿਹੜਾ ਭਾਰਤੀ ਮੂਲ ਦਾ ਆਦਮੀ ਹੋਵੇਗਾ, ਉਹਨੂੰ ਅਮਰੀਕਾ ਦਾ ਵੀਜ਼ਾ ਨਹੀਂ ਦਿੱਤਾ ਜਾਵੇਗਾ। ਔਰ ਅਜਿਹਾ ਹੋਣ ਦੇ ਨਾਲ ਸਾਡਾ ਜਿਹੜਾ ਟਰੱਕ ਭਾਈਚਾਰੇ ਦੇ ਬਿਜ਼ਨਸ ਦੇ ਵਿੱਚ ਲੱਗੇ ਹੋਏ ਲੋਕਾਂ ਦਾ ਮਤਲਬ ਹੈ, ਉਹਨਾਂ ਨੂੰ ਟਰੱਕ ਚਲਾਉਣ ਦੇ ਲਈ ਅਮਰੀਕਾ ਆਉਣ ਵਿੱਚ ਕਿਸੇ ਕਿਸਮ ਦੀ ਸਹੂਲਤ ਜਾਂ ਵੀਜ਼ਾ ਆਦਿਕ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਇਸ ਦਾ ਕੁੱਲ ਮਿਲਾ ਕੇ ਬਹੁਤ ਸਾਰਾ ਨੁਕਸਾਨ ਸਾਡੇ ਆਪਣੇ ਨੌਜਵਾਨਾਂ ਦਾ ਹੋਵੇਗਾ, ਜਿਹੜੇ ਕਈ ਸਾਲਾਂ ਤੋਂ ਜਾਂ ਕਾਫੀ ਲੰਬੇ ਸਮੇਂ ਤੋਂ ਆਪਣੇ ਮਨ ਦੇ ਅੰਦਰ ਅਮਰੀਕਾ ਆਉਣ ਦੇ ਲਈ ਆਪਣਾ ਜਿਹੜਾ ਮਨ ਬਣਾਈ ਬੈਠੇ ਸਨ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋਏਗਾ ਔਰ ਜਿਸ ਦੀ ਭਰਪਾਈ ਹੋ ਸਕਣੀ ਮੇਰੇ ਹਿਸਾਬ ਦੇ ਨਾਲ ਬੜੀ ਮੁਸ਼ਕਲ ਦਿਖਾਈ ਦੇ ਰਹੀ ਆ, ਕਿਉਂਕਿ ਜਦ ਤੱਕ ਉਹਨਾਂ ਨੂੰ ਕੋਈ ਇੱਥੇ ਆਉਣ ਦੇ ਲਈ ਵੀਜ਼ਾ ਹੀ ਨਹੀਂ ਮਿਲੇਗਾ, ਇੱਥੇ ਆਣ ਕੇ ਉਹਨਾਂ ਨੂੰ ਕੋਈ ਸਹੂਲਤ ਹੀ ਨਹੀਂ ਮਿਲੇਗੀ, ਤਾਂ ਫਿਰ ਉਹ ਕਿਸ ਤਰ੍ਹਾਂ ਇੱਥੇ ਆਣ ਕੇ ਆਪਣਾ ਕਾਰੋਬਾਰ ਜਿਹੜਾ ਉਹ ਆਰੰਭ ਕਰ ਸਕਦੇ ਆ? ਨਤੀਜਾ ਇਹੋ ਹੀ ਨਿਕਲੇਗਾ ਕਿ ਉਹਨਾਂ ਨੂੰ ਆਪਣਾ ਇਹ ਜਿਹੜਾ ਡ੍ਰੀਮ ਹੈ ਉਹ ਹਮੇਸ਼ਾ ਹਮੇਸ਼ਾ ਲਈ ਛੱਡਣਾ ਪੈ ਸਕਦਾ ਆ। ਤੋ ਵੈਸੇ ਵੀ ਕੁਝ ਅੰਦਰੂਨੀ ਤਾਕਤਾਂ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਆ, ਉਹ ਇਸ ਐਕਸੀਡੈਂਟ ਨੂੰ, ਹਰਜਿੰਦਰ ਸਿੰਘ ਨੂੰ ਇੱਕ ਉਹਨਾਂ ਇਸ ਐਕਸੀਡੈਂਟ ਵਿਰੁੱਧ ਔਰ ਉਹ ਟਰੱਕ ਡਰਾਈਵਰ ਹਰਜਿੰਦਰ ਸਿੰਘ ਵਿਰੁੱਧ ਇੱਕ ਨਫ਼ਰਤ ਦੀ ਭਾਵਨਾ ਵਾਲਾ ਜਿਹੜਾ ਮਾਹੌਲ ਸਿਰਜਣ ਦਾ ਯਤਨ ਕਰ ਰਹੀਆਂ ਆ ਔਰ ਇਹੋ ਜਿਹੀਆਂ ਸੰਸਥਾਵਾਂ ਤੋਂ ਬਚਣ ਦੀ ਲੋੜ ਹੈ। ਔਰ ਬਚਣ ਦੀ ਹੀ ਲੋੜ ਨਹੀਂ, ਲੇਕਿਨ ਉਹਨਾਂ ਦੇ ਭੰਡੀ ਪ੍ਰਚਾਰ ਨੂੰ ਕਾਊਂਟਰ ਕਰਨ ਦੇ ਲਈ ਸਾਡੇ ਭਾਈਚਾਰੇ ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਆ ਔਰ ਕਾਨੂੰਨੀ ਤੌਰ ਦੇ ਉੱਤੇ ਇਹੋ ਜਿਹੀਆਂ ਜਿਹੜੀਆਂ ਸਿੱਖ ਵਿਰੋਧੀ ਗੱਲਾਂ ਜਿਹੜੀਆਂ ਉਛਾਲੀਆਂ ਜਾ ਰਹੀਆਂ, ਜਿਨ੍ਹਾਂ ਦਾ ਕੋਈ ਸਿਰ ਮੂੰਹ ਨਹੀਂ ਹੁੰਦਾ, ਉਹਨਾਂ ਤੋਂ ਹਮੇਸ਼ਾ ਦੇ ਲਈ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ, ਕਾਨੂੰਨੀ ਤੌਰ ਤੇ ਮੁਕਾਬਲਾ ਕਰਨ ਦੇ ਲਈ ਸਾਡੇ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਆ। ਔਰ ਦੂਸਰੀ ਗੱਲ ਜਿਹੜੀ ਮੈਂ ਇੱਥੇ ਇਹ ਲਾਸਟ ਦੇ ਵਿੱਚ ਕਰਨਾ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਚੰਗੀ ਗੱਲ ਤੋਂ ਲੈ ਕੇ ਸਭ ਤੋਂ ਗੰਦੀ ਗੱਲ ਜਿਹੜੀ ਦੁਨੀਆ ਦੀ ਆ, ਉਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ ਗਈ ਹੁੰਦੀ ਹੈ। ਮੈਂ ਸਮੁੱਚੇ ਸਿੱਖ ਭਾਈਚਾਰੇ ਦੇ ਪਰਿਵਾਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਉਹ ਆਪੋ ਆਪਣੇ ਬੱਚਿਆਂ ਨੂੰ ਘੱਟ ਤੋਂ ਘੱਟ ਸਮੇਂ ਲਈ ਸੋਸ਼ਲ ਮੀਡੀਆ ਵੱਲ ਧਿਆਨ ਦੇਣ ਲਈ ਕਹਿਣ।
ਕਿਉਂਕਿ ਜਿੰਨਾ ਉਹ ਘੱਟ ਸੋਸ਼ਲ ਮੀਡੀਆ ਵੱਲ ਇਨਵੋਲਵ ਹੋਣਗੇ, ਓਨੀਆਂ ਹੀ ਬੁਰੀਆਂ ਆਦਤਾਂ ਦਾ ਸ਼ਿਕਾਰ ਹੋਣ ਤੋਂ ਉਹ ਬਚੇ ਰਹਿਣਗੇ। ਅੱਜ ਦਾ ਸੋਸ਼ਲ ਮੀਡੀਆ ਭਾਵੇਂ ਇਸ ਗੱਲ ਲਈ ਸ਼ੁਰੂ ਕੀਤਾ ਗਿਆ ਸੀ ਕਿ ਜਿਨ੍ਹਾਂ ਲੋਕਾਂ ਦੀ ਕੋਈ ਆਵਾਜ਼ ਨਹੀਂ ਬਣਦਾ, ਉਹ ਆਪਣੇ ਦੁੱਖ ਤਕਲੀਫ ਸੋਸ਼ਲ ਮੀਡੀਆ ਤੇ ਦਰਜ ਕਰਕੇ ਆਪੋ ਆਪਣੀਆਂ ਸਰਕਾਰਾਂ ਦਾ ਧਿਆਨ ਖਿੱਚ ਸਕਦੇ ਆ। ਪਰ ਹਾਲ ਦੀ ਜੋ ਕੁਛ ਦਿਖਾਈ ਦੇ ਰਿਹਾ ਆ, ਉਹ ਸੋਸ਼ਲ ਮੀਡੀਆ ਨੇ ਆਪਣਾ ਜਿਹੜਾ ਰੁੱਖ ਹੈ ਕਿਸੇ ਹੋਰ ਪਾਸੇ ਹੀ ਮੋੜ ਕੇ ਰੱਖ ਦਿੱਤਾ ਆ, ਜਿਹਨੂੰ ਸਾਡਾ ਸਮਾਜ ਤੇ ਸਾਡੇ ਸਮਾਜ ਦੇ ਲੋਕ ਪ੍ਰਵਾਨ ਨਹੀਂ ਕਰ ਸਕਦੇ। ਕੁਝ ਇੱਕ ਦਿਨਾਂ ਤੋਂ ਇਸ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਸਮਾਜ ਦੇ ਲੋਕਾਂ ਦੀਆਂ ਕੁਝ ਐਸੀਆਂ ਘਟਨਾਵਾਂ, ਜਿਨ੍ਹਾਂ ਨੂੰ ਉਸ ਪਲੇਟਫਾਰਮ ਤੇ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਵਾਪਰਦੀਆਂ ਰਹੀਆਂ ਆ, ਔਰ ਜਿਸ ਦਾ ਸਿੱਖ ਭਾਈਚਾਰੇ ਨੂੰ ਬਹੁਤ ਅਫਸੋਸ ਹੈ। ਔਰ ਅਸੀਂ ਸਮੁੱਚੇ ਭਾਈਚਾਰੇ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਉਹ ਆਪੋ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਦਾ ਘੱਟ ਤੋਂ ਘੱਟ ਇਸਤੇਮਾਲ ਕਰਨ ਲਈ ਕਹਿਣ, ਤਾਂ ਕਿ ਉਹਨਾਂ ਦੀਆਂ ਆਦਤਾਂ ਜਿਹੜੀਆਂ ਉਹ ਬੁਰੀਆਂ ਨਾ ਹੋ ਸਕਣ। Thank you very much.